ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਮਿੱਠਾਪੁਰ ਦੇ ਵਿੱਚ ਇੱਕ ਗੁੰਡਾਗਰਦੀ ਦਾ ਨਾਚ ਹੋਇਆ, ਜੋ ਕਿ ਬਿਲਕੁਲ ਮਹੱਲੇ ਵਿੱਚ ਪੂਰਾ ਗੁੰਡਾਗਰਦੀ ਦਿਖਾਈ ਗਈ, ਜਿਹਦੇ ਤੇ ਆਪਾਂ ਮੁਹੱਲੇ ਵਾਲਿਆਂ ਨਾਲ ਗੱਲ ਕਰਾਂਗੇ।
ਆਹ ਦੇਖੋ, ਆਹ ਬੋਰੇ ਆ, ਆਹ ਬੋਰਿਆਂ ਦੇ ਵਿੱਚ ਬੋਤਲਾਂ ਭਰ ਭਰ ਕੇ ਲੈ ਕੇ ਆਏ ਹੋ।
ਬੋਰੇ ਕੀ ਇਹਨਾਂ ਨੇ ਭਰਾਵਾ ਮੇਰੇ ਦੇਖ ਕਿੰਨੇ ਦਰਵਾਜ਼ੇ ਦੂਜੇ ਸਾਰੇ ਤੋੜੇ ਇਹਨਾਂ ਨੇ, ਦਰਵਾਜ਼ੇ ਸ਼ੀਸ਼ੇ ਉਹ ਟੁੱਟੇ ਪਏ ਆ ਮੇਰੇ, ਇੱਟਾਂ ਮਾਰ ਮਾਰ ਕੇ ਦੇਖੋ ਅਸੀਂ ਜਾ ਕੇ। ਹੋਰ ਕੀ ਯਾਰ, ਇਹਨਾਂ ਨੇ ਬਹੁਤ ਗੰਦ ਪਾਇਆ ਪਿਆ ਯਾਰ, ਮਿੱਠਾਪੁਰ ਗੰਦਾ ਕੀਤਾ ਪਿਆ ਇਹਨਾਂ ਨੇ ਯਾਰ।
ਇਹ ਹੈ ਕਿਹੜੇ ਸੀਗੇ?
ਇਹ ਆਹੀ ਆ ਗੀਤਾ ਦੇ ਮੁੰਡੇ ਕੇ ਹਰ ਵਾਰੀ ਇਹੀ ਪੰਗਾ ਪਾ ਕੇ ਬਹਿ ਜਾਂਦੇ।
ਅੱਧਾ ਪੌਣਾ ਘੰਟਾ ਉਹ ਨੰਗਾ ਨਾਚ ਗੁੰਡਾਗਰਦੀ ਦਾ ਹੋਇਆ ਨਾ, ਮੈਂ ਕਹਿੰਦਾ ਰਿਕਾਰਡਿੰਗ ਪੂਰੀ ਪਈ ਆ ਜੀ, ਤੁਸੀਂ ਦੇਖ ਕੇ ਹੈਰਾਨ ਹੋ ਜੋ ਬੋਰੇ ਭਰ ਭਰ ਬੋਤਲਾਂ ਦੇ ਆਏ। ਉਹ ਇਧਰੋਂ ਮਾਰਦੇ ਸੀਗੇ, ਇਧਰੋਂ ਵਰਦੀਆਂ ਸੀਗੀਆਂ।
ਇਹ ਦੋ ਦੋ ਧੜੇ ਸੀਗੇ? ਦੋ
ਦੋ ਧੜੇ ਸੀਗੇ ਜੀ, ਇਹ ਦੋ ਧੜੇ। ਉਹ ਇਧਰੋਂ ਬੋਤਲਾਂ ਮਾਰਦੇ ਸੀ, ਉੱਪਰੋਂ ਇੱਟਾਂ ਮਾਰਦੇ ਸੀ।
ਪੰਜਾਬੀ ਬੱਚੇ ਖੜੇ ਆ, ਬਾਕੀ ਬਹਿਰੇ ਖੜੇ ਸੀ ਉੱਥੇ।
ਤੁਹਾਡਾ ਤੁਹਾਡਾ ਬੱਚਾ ਹੁਣ ਠੀਕ ਹੈ ਜੀ?
नहीं, ठीक नहीं है वो।
ਹਸਪੀਟਲ?
हॉस्पिटल में है। हाँ जी।
ਤੁਸੀਂ ਗਏ ਪ੍ਰਸ਼ਾਸਨ ਕੋ ਕਾਰਵਾਈ ਲਈ?
हाँ जी, गए।
ਕੀ ਕਹਿੰਦਾ ਪੁਲਿਸ ਵਾਲੇ, ਕੀ ਕਹਿੰਦੇ?
पुलिस वाले के फोन भी आया, बोलता है कि तुम जाके अ, वो एफ I R लिखाओ, उसके बाद में उसको हम लपके मुंडा को अ, डालते जेल में।
ਨਹੀਂ, ਜਿਹੜੀ ਇਹ ਗੁੰਡਾਗਰਦੀ ਹੋਈ ਹੈ, ਇਸ ਦੇ ਵਿੱਚ ਰਜਿੰਦਰ ਜੀ ਉਹਨਾਂ ਦੇ ਘਰ ਦੀ ਛੱਤ ਦੇ ਉੱਤੇ ਦੇਖੋ ਕੱਚ ਕਿੱਦਾਂ ਆ। ਉਹਨਾਂ ਨੇ ਬੀਰਾਂ ਦੀਆਂ ਬੋਤਲਾਂ, ਕੱਚ ਜੋ ਵੀ ਹੈ, ਉੱਤੋਂ ਪਰਲੇ ਪਾਸੋਂ ਮਾਰੀਆਂ, ਜੋ ਕਿ ਇੱਧਰ ਤੱਕ ਪਹੁੰਚੀਆਂ, ਔਰ ਬੰਦਾ ਸੇਫ ਹੀ ਨਹੀਂ ਹੈ। ਗੁੰਡਾਗਰਦੀ ਇੰਨੀ ਜ਼ਿਆਦਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਗੁੰਡਿਆਂ ਤੇ ਸਖਤੀ ਕਰਨੀ ਚਾਹੀਦੀ ਹੈ।
ਬੋਤਲਾਂ ਜੇ ਅਸੀਂ
ਆਹ ਦੇਖਿਓ।
ਜੇ ਅਸੀਂ ਉੱਪਰ ਸੁੱਤੇ ਹੁੰਦੇ, ਗਰਮੀ 'ਚ ਅਸੀਂ ਸੋਈ ਦਾ ਉੱਪਰ ਕਈ ਵਾਰ, ਤੇ ਸਾਡੇ ਤਾਂ ਨੁਕਸਾਨ ਹੋ ਗਿਆ ਸੀ ਨਾ। ਇੱਥੋਂ ਚਾ- ਇੱਥੋਂ ਨਸ਼ਾ ਵਿਕਦਾ ਸਾਰਾ ਜੀ।
ਜਾਣਕਾਰੀ ਮੁਤਾਬਿਕ ਇਸ ਇਸ ਘਰ ਦੇ ਵਿੱਚ ਕੋਈ ਨਸ਼ਾ ਵਿਕਦਾ ਹੈ ਔਰ ਪੁਲਿਸ ਵਾਲੇ ਆਂਦੇ, ਇਹਨਾਂ ਦੀ ਛੱਤ ਤੋਂ ਹੋ ਕੇ ਇੱਧਰ ਜਾ ਕੇ ਛਾਪਾ ਮਾਰਦੇ, ਜਦ ਕਿ ਇਸ ਘਰ ਦੇ ਮਾਲਕ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਉੱਤੇ ਪਰਚਾ ਹੋਣਾ ਚਾਹੀਦਾ ਜਿਸ ਨੇ ਇਹ ਕਿਰਾਏਦਾਰ ਰੱਖੇ ਹੋਏ ਨੇ।
ਕਿਰਾਏਦਾਰ ਰੱਖੇ ਹੋਏ ਆ।
ਦੇਖੋ, ਉਧਰ ਪਰਲੇ ਪਾਸੋਂ ਜਿੰਨਾ ਵੀ ਕੱਚ, ਇੱਟਾਂ, ਰੋੜੇ ਇੱਥੇ ਤੱਕ ਪਹੁੰਚੇ ਹੋਏ ਨੇ। ਅਗਰ ਇਹ ਇਹ ਅਨਸੇਫ ਨੇ, ਅਗਰ ਛੱਤ ਤੇ ਸੁੱਤੇ ਹੁੰਦੇ ਤੇ ਇਹਨਾਂ ਦੇ ਕੋਈ ਨਾ ਕੋਈ ਹਾਦਸਾ ਵਾਪਰਨਾ ਵਾਪਰਨਾ ਸੀ ਇਹਨਾਂ ਦੇ, ਹਨਾ ਰਜਿੰਦਰ ਜੀ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਸ- ਗਰਮੀਆਂ 'ਚ ਸੋ ਜਾਈਦੇ ਕਈ ਵਾਰ, ਚਲੋ ਉੱਪਰ ਠੀਕ ਹੈ ਜੀ, ਹਵਾ ਵਧੀਆ ਲੱਗ ਰਹੀ, ਸੋ ਜਾਂਦੇ ਆ। ਪਰ ਰਾਤੀ ਤਾਂ ਇਦਾਂ ਸੀ ਜਿੱਦਾਂ ਗੋਲੀਆਂ ਚੱਲਦੀਆਂ ਹੁੰਦੀਆਂ ਭਾਜੀ, ਇੰਨੀਆਂ ਬੋਤਲਾਂ ਔਰ ਬੋਰੇ। ਤੁਹਾਨੂੰ ਮੈਂ ਨੀਚੇ ਚਲੋ ਬੋਰੇ ਦਿਖਾਣਾ, ਬੋਰੇ ਭਰ ਭਰ ਬੋਤਲਾਂ ਲੈ ਕੇ ਆਏ ਸੀ। ਉਹ ਬੋਤਲਾਂ ਇੰਨੀਆਂ ਕਿੱਥੋਂ ਲਿਆਏ? ਉਹ ਕਿਸੇ ਕਬਾੜੀਏ ਤੋਂ ਖਰੀਦੀਆਂ ਹੋਣਗੀਆਂ ਮਾਰਨ ਲਈ। ਪਲੈਨਿੰਗ ਸੀ ਉਹਨਾਂ ਦੀ।
ਪਲੈਨਿੰਗ ਪਲੈਨਿੰਗ
ਇਹ ਪਲੈਨਿੰਗ ਨਾਲ ਕੰਮ ਹੋਇਆ ਜੀ। ਇੱਟਾਂ, ਰੋੜੇ, ਬੋਤਲਾਂ ਲੈ ਕੇ ਆਏ ਉਹ।
ਨਹੀਂ ਨਹੀਂ ਜੀ, ਇਦਾਂ ਦੀ ਗੁੰਡਾ ਇਦਾਂ ਦੇ ਗੁੰਡਿਆਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਘਰ ਦੇ ਉੱਤੇ ਹਮਲਾ ਹੋ ਗਿਆ ਹੈ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਇਹਨਾਂ ਦੀ ਸੀਸੀਟੀਵੀ ਫੁਟੇਜ ਹੈਗੀ ਹੈ ਨਾ?
ਬਿਲਕੁਲ ਹੈਗੀਆਂ ਜੀ, ਬਿਲਕੁਲ ਹੈਗੀਆਂ, ਸਾਰੀਆਂ ਹੈਗੀਆਂ, ਤੁਹਾਨੂੰ ਸਾਰੀਆਂ ਮਿਲਣਗੀਆਂ ਜੀ।
ਇਸ ਗੇਟ ਦੇ ਉੱਤੇ ਦਾਤ ਨਾਲ ਹਮਲਾ ਕੀਤਾ ਗਿਆ। ਆਹ ਦੇਖੋ, ਬਹੁਤ ਵੱਡੀ ਗੁੰਡਾਗਰਦੀ ਕੀਤੀ ਗਈ ਮਿੱਠਾਪੁਰ ਦੇ ਵਿੱਚ ਔਰ ਆ ਦਾਤ ਮਾਰੇ ਗਏ ਆ। ਅਗਰ ਬੰਦਾ ਅੱਗੇ ਸਾਹਮਣੇ ਹੁੰਦਾ ਤਾਂ ਮੈਨੂੰ ਲੱਗਦਾ ਉਹਨੂੰ ਜਾਨੋਂ ਮਾਰ ਦੇਣਾ ਸੀ।
ਜਾਣਾ ਸੀ ਜੀ।
ਜਾਂ ਮਾਰ ਕੇ।
ਜੋ ਕੰਮ ਲਈ ਆਏ ਸੀ, ਉਹਨੇ ਬੰਦਾ ਵੱਢ ਕੇ ਮਾਰ ਕੇ ਜਾਣਾ ਸੀ ਉਹ, ਜਿਸ ਹਿਸਾਬ ਨਾਲ ਉਹ ਆਏ ਸੀਗੇ ਉਹਨਾਂ ਨੇ ਮਾਰ- ਇਹ ਤਾਂ ਪੁਲਿਸ ਦੀ ਗੱਡੀ ਆ ਗਈ ਤਾਂ ਦੇਖ ਕੇ ਭੱਜੇ, ਨਹੀਂ ਤਾਂ ਉਹਨੇ ਬੰਦਾ ਮਾਰ ਦੇਣਾ ਸੀ।
ਔਰ ਇਹਨੂੰ ਆਪਾਂ ਕਿੰਨਾ ਵਾਇਆ ਗਿਣ ਸਕਦੇ ਹਾਂ ਜੀ, ਜਿੱਥੇ ਲਗਾਤਾਰ ਇੰਨੀ ਲੜਾਈ ਹੋਈ ਹੈ ਇਹਨਾਂ ਦੀ ਦੁਕਾਨ ਤੋਂ ਲੈ ਕੇ?
ਕਿੰਨਾ, ਦੋ ਢਾਈ ਸੌ ਮੀਟਰ ਬਸ।
ਦੋ ਢਾਈ ਸੌ ਮੀਟਰ।
ਆਈਟਾਂ।
ਆ ਦੇਖੋ ਜੀ, ਪੂਰੀ ਇੱਥੇ ਗੁੰਡਾਗਰਦੀ ਹੋਈ ਆ। ਔਰ ਉੱਥੇ ਅਸ਼ੋਕ ਜੀ ਇੱਕ ਆਪਣਾ ਮੋਟਰਸਾਈਕਲ ਦਾ ਕੰਮ ਕਰਦੇ, ਉਹਨਾਂ ਦੀ ਦੁਕਾਨ ਦਾ ਵੀ ਨੁਕਸਾਨ ਕੀਤਾ ਆ। ਇੱਟਾਂ ਰੋੜੇ ਕੱਚ ਸਾਰਾ, ਮਹੱਲੇ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਹੈ। ਅਸ਼ੋਕ ਜੀ ਦੀ ਦੁਕਾਨ ਹੈ ਮੋਟਰਸਾਈਕਲਾਂ ਦੀ। ਅਸ਼ੋਕ ਜੀ, ਹਾਂਜੀ, ਦੱਸੋ ਕੀ ਉਹ ਉੱਥੇ ਤੱਕ ਉਹਨਾਂ ਨੇ ਸ਼ੀਸ਼ੇ
ਉਹ ਦੇਖੋ ਉੱਪਰ ਤੱਕ ਭਾਜੀ ਸ਼ੀਸ਼ੇ ਤੋੜ ਕੇ ਰਾਤੀ ਝਗੜਾ ਵਾ ਕਰਕੇ।
ਉੱਪਰ ਤੱਕ ਇੱਟਾਂ ਰੋੜੇ ਚਲਾਏ?
ਉੱਪਰ ਤੱਕ ਇੱਟਾਂ ਰੋੜੇ ਮਰੇ ਆ।
ਇਹ ਕਾਫੀ ਢਾਈ ਤਿੰਨ ਸੌ ਮੀਟਰ ਤੱਕ ਇਹਨਾਂ ਨੇ ਲੜਾਈ ਝਗੜਾ ਪੂਰਾ ਬਦਮਾਸ਼ੀ ਕੀਤੀ।
ਪੂਰਾ ਪੂਰਾ ਜ਼ਿਆਦਾ, ਪੂਰਾ ਜ਼ਿਆਦਾ ਕੀਤਾ।
ਮਾਰੀਏ ਤਾਂ ਆਉਣ ਨਹੀਂ ਦਿੰਦੇ ਸੀ ਉਹ ਰਾਤ।
ਅਗਲੇ ਕਹਿੰਦਾ ਸੀ ਪਰੇ ਹੋ ਜਾਵੋ
ਉਹ ਕਹਿੰਦੇ ਇੰਨੇ ਇੰਨੇ ਪਿੰਡ ਲਈ ਭੈਣ ਜੋ ਪਰੇ ਹੋ ਜਾਵੋ।
ਹੈਲੋ।
ਕੋਈ ਵੀ ਹੈ ਨਹੀਂ।
ਹੈਲੋ ਸਰ, ਕੀ ਹੈ? ਅ, ਹੈਲੋ ਸਰ, ਪੱਤਰਕਾਰ ਬੋਲ ਰਹੇ ਹਾਂ ਜੀ Police Darpan ਤੋਂ।
ਹਾਂਜੀ ਹਾਂਜੀ।
ਉਹ ਸਰ, ਜਿਹੜਾ ਸਵੇਰੇ ਇੱਥੇ ਮਿੱਠਾਪੁਰ ਤੁਹਾਨੂੰ ਦੱਸਿਆ ਹੀ ਵਾਕਿਆ, ਉਹ ਮੁੰਡੇ ਹੁਣ ਵੀ ਆ ਕੇ ਜੀ ਇੱਕ ਦਫ਼ਤਰ ਤੋੜ ਕੇ ਗਏ ਆ, ਬੜੀ ਗੁੰਡਾਗਰਦੀ ਹੈ ਜੀ। ਹੈਲੋ।
ਕਿੱਥੇ ਕਰਕੇ ਆਉਣੇ?
ਮੈਂ ਕਿਹਾ ਜੀ ਸਾਰਾ ਪਿੰਡ ਇਕੱਠਾ ਹੋਇਆ ਪਿਆ ਇੱਥੇ।
ਕਿੱਥੇ ਕਰਕੇ ਦੱਸੋ?
ਆਹ ਗੱਲ ਕਰਿਓ, ਦੱਸੋ ਐਸਐਚਓ ਸਾਹਿਬ ਨੂੰ।
ਅਸੀਂ ਸੱਚੋ ਸਾਹਿਬ। ਹੈਲੋ ਹੈਲੋ।
ਕਰਕੇ ਦੱਸੋ।
ਸਰ, ਮਿੱਠਾਪੁਰ ਦੇ ਵਿੱਚ ਰਾਤ ਦਾ ਗੁੰਡਾ ਨਾਚ ਹੋ ਰਿਹਾ, ਨੰਗਾ ਨਾਚ। ਹੁਣ ਵੀ ਪੰਜਾਹ ਬੰਦੇ ਤਲਵਾਰਾਂ ਗੜਾਸੇ ਲੈ ਕੇ ਆਏ, ਉਹ ਕਹਿੰਦੇ ਫਿਰ ਅਸੀਂ ਆਣਾ ਆ। ਇਹ ਕੀ ਪ੍ਰਸ਼ਾਸਨ ਨੂੰ ਹੋ ਗਿਆ ਹੈ ਭਾਜੀ? ਚਾਰ ਵਾਰ ਆ ਚੁੱਕੇ ਭਾਜੀ, ਤੁਸੀਂ ਇੱਥੇ ਆਓ ਨੇ, ਅਸੀਂ ਧਰਨਾ ਲਾਉਣ ਲੱਗੇ ਪਿੰਡ ਵਾਲੇ ਪੂਰੇ ਇਕੱਠੇ ਹੋ ਕੇ।
ਲੇਡੀ ਤੁਹਾਡੇ ਕਿਰਾਏ ਤੇ ਰਹਿੰਦੀ?
ਇਹ ਵੀ ਰਹਿੰਦੇ ਆ, ਉਹ ਵੀ ਰਹਿੰਦੇ, ਦੋ ਦੋ ਪਾਰਟੀ ਰਹਿੰਦੇ ਆ।
ਮੈਂ ਕਿਹਾ ਜੀ इधर आपके बच्चे की सुबह भी चोट लगी थी?
सुबह लगे, आठ आठ टाके लगे। ठीक के बाद में उन्होंने मेरे घर के सामान तोड़ दिए सारा, सारा टीवी बाजे, सारा दफ्तर तोड़ दिया, मेरा सारा घर तोड़ दिया, नीचे का घर सारा तोड़ दिया। अब रेंट पे रहते हैं यहाँ पे। सारा बर्बाद कर दिया हम लोगों को। कल पांच बारी, आज के पांचवी बारी है।
जे- आपने अभी प्रशासन को इतला दी?
हाँ हाँ।
आ रही है प्रशासन, पुलिस आ रही है?
पुलिस को नंबर नहीं लगा पाई, नंबर नहीं लगते हैं, नहीं लगाया, उनका नंबर नहीं लगता है।
नहीं, अभी मैंने एस एच ओ को बोला है, वो भेज रहा है।
भेज दो।
ਆ ਰਹੇ, ਆ ਰਹੇ। ਸਾਰੀ ਰਾਤ ਇੱਥੇ ਇੱਟਾਂ ਇੱਟਾਂ
ਸਾਰੀ ਰਾਤ, ਸਾਰੀ ਰਾਤ ਤਮਾਸ਼ਾ ਹੁੰਦਾ ਰਿਹਾ, ਸਾਰੀ ਰਾਤ।
ਤੁਹਾਡੀ ਛੱਤ ਤੇ ਵੀ?
ਮੇਰੀ ਛੱਤ ਤੇ ਸੌ ਡੇਢ ਸੌ ਬੋਤਲ ਪਈ ਹੋਈ ਆ ਤੇ ਹੁਣ ਐਡੇ ਐਡੇ ਤਲਵਾਰਾਂ ਲੈ ਕੇ ਆਏ ਆ। ਉਹ ਕਹਿੰਦੇ ਕੋਈ ਵੀ ਵਿੱਚ ਆਇਆ ਸਾਰਿਆਂ ਨੂੰ ਮਾਰ ਦੇਣਾ ਸੀ। ਸਿਰਫ ਇੱਕ ਇਹਨਾਂ ਦੇ ਫੈਮਲੀਆਂ ਕਰਕੇ ਅਸੀਂ ਸਾਰਾ ਮਹੱਲਾ ਪਰੇਸ਼ਾਨ ਆ।
ਇਹ ਰੰਜਿਸ਼ ਦਾ ਕਾਰਨ ਨਹੀਂ ਪਤਾ ਲੱਗਾ ਕੋਈ?
ਰੰਜਿਸ਼ ਦਾ ਸਾਨੂੰ ਕਾਰਨ ਕੋਈ ਨਹੀਂ ਪਤਾ ਹੈਗਾ, ਕੀ ਹੋਇਆ ਕੀ ਨਹੀਂ, ਸਾਨੂੰ ਕੁਝ ਨਹੀਂ ਪਤਾ ਹੈਗਾ।
ਪ੍ਰਸ਼ਾਸਨ-
ਪੁਲਿਸ ਇੱਕ ਵਾਰ ਨਹੀਂ ਸਵੇਰ ਦੀ ਆਈ।
ਪ੍ਰਸ਼ਾਸਨ ਸੁੱਤਾ ਹੋਇਆ?
ਮੈਂ ਕਿਹਾ ਪ੍ਰਸ਼ਾਸਨ ਬਿਲਕੁਲ ਸੁੱਤਾ ਆ। ਮੰਤਰੀਆਂ ਦੀ ਸੇਫਟੀ ਵਾਸਤੇ ਆਮ ਲੋਕਾਂ ਦੀ, ਜਿਨ੍ਹਾਂ ਤੋਂ ਵੋਟਾਂ ਲਈਆਂ, ਉਹਨਾਂ ਬਾਰੇ ਕੁਝ ਨਹੀਂ ਪਤਾ।
ਤੁਸੀਂ ਆਪਾਂ ਏਸੀਪੀ ਏਸੀਪੀ ਮਾਡਲ ਟਾਊਨ ਨਾਲ ਗੱਲ ਕਰੀਏ।
ਮੰਤਰੀਆਂ ਦੀ ਬਿਲਕੁਲ ਕਰੋ ਜੀ, ਨਹੀਂ ਤਾਂ ਅਸੀਂ ਤਾਂ ਧਰਨਾ ਲਾਉਣ ਲੱਗੇ, ਪਿੰਡ ਵਾਲੇ ਇਕੱਠੇ ਹੋ ਕੇ ਰੋਡ ਕਰਨ ਲੱਗੇ ਬੰਦ ਅਸੀਂ।
ਮੈਮ, ਸਤਿ ਸ਼੍ਰੀ ਅਕਾਲ ਜੀ, ਏਸੀਪੀ ਮਾਡਲ ਟਾਊਨ ਜੀ।
ਹਾਂਜੀ।
ਮੈਮ, ਮੈਂ ਪੱਤਰਕਾਰ ਬੋਲ ਰਿਹਾ ਜੀ, Police Darpan ਤੋਂ ਹਰਜੀਤ ਬੋਲ ਰਿਹਾ ਜੀ। ਮੈਮ, ਸਵੇਰੇ ਵੀ ਐਸਐਚਓ ਸਾਹਿਬ ਦੀ ਨੌਲੇਜ ਚ ਲਿਆਂਦਾ ਸੀ, ਮਿੱਠਾਪੁਰ ਦੇ ਵਿੱਚ ਨਾ ਕਈ ਗੁੰਡਾਗਰਦੀ ਹੋਈ ਜੀ। ਅਹ, ਪਹਿਲਾਂ ਸਾਰੇ ਮਹੱਲੇ ਦੇ ਬੋਤਲਾਂ ਬੋਤਲਾਂ ਮਾਰੀਆਂ ਮੁੰਡਿਆਂ ਨੇ ਤੇ ਹੁਣ ਵੀ ਆ ਕੇ ਇੱਕ ਦਫ਼ਤਰ ਤੋੜ ਗਏ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਤੇ ਐਸਐਚਓ ਸਾਹਿਬ ਆ ਨਹੀਂ ਰਹੇ ਇੱਥੇ।
ਮੈਂ ਆਂਦੀ ਹਾਂ।
ਆ ਇੱਕ ਮਿੰਟ ਗੱਲ ਕਰਿਓ ਆ ਏਸੀਪੀ ਸਾਹਿਬ।
ਹੈਲੋ।
ਦੱਸੋ, ਤੁਸੀਂ ਦੱਸੋ, ਸਵੇਰੇ ਵੀ ਇਤਲਾਹ ਦਿੱਤੀ।
हेलो, हाँ जी, नमस्कार मैम। मैडम, सुबह भी हमने इतला दी थी इनको, लेकिन अभी तक कोई कार्रवाई नहीं हुई, कोई पुलिस प्रशासन नहीं आया। वो दोबारा कम से कम चालीस पचास लड़के दांत तलवारें लेके आए थे यहाँ मोहल्ले में और सारी रात उन्होंने बोतलें, ईंटों से पूरा मोहल्ला खराब करके रख दिया उन्होंने। तो मैडम, ये तो यहाँ पे गुंडा राज हो गया, प्रशासन ग- गहरी नींद सो रहा है। किसी ने एक बार भी मोहल्ले में आके पूछा नहीं क्या हुआ क्या नहीं, कोई पुलिस वाला नहीं आया जी। मैडम, वहीं मिठापुर में हूँ जी, वहीं पे अभी भी उन्होंने एक ऑफिस था वो तोड़ दिया जी। Thank you, thank you ma'am, जल्दी भेजिए प्लीज।
ठीक है, तो उसके उसकी ब- भैन ਦੇ ਨਾਲ ਸੈਂਕੀ बात करता है ये जरा मुंडा तोड़ने आता है मेरे यहाँ। तो ये कुड़ियों के बारे रात को लड़ाई हुई है, पहले वहाँ, उसके पहले वो मुंडे को मारा, मुंडे यहाँ तक आया है, दोबारा लड़की के बारे वहाँ लड़ाई हुई है। तो ये ये उसमें मेरा ल- लकी भी ऐसे बोला है, लड़ाई वो मार ना, मेरे बच्चे दारू शराब नहीं पीते हैं, ना कोई नशा करते हैं। ये तो मेरी गारंटी, हम लोग मेरा मकान मालिक इतने बैठा था, वो कुड़ी के बारे उत्थे लड़ाई हुई, कुड़ियों के पीछे वो लड़का आ रहा है, मेरे घर में मार रहा है। हाँ? चीनू उत्थे रहता तो घर वो बंदे को घर तो पता ही नहीं है।
ਐਸਐਚਓ ਆਂਦਾ ਪਿਆ, ਉਹਨੂੰ ਨਾਲ ਸਾਰੇ ਚੁਕਾਓ, ਸਾਰੇ ਚੁਕਾਓ।
घर मेरा पता- पता उनको। घर मेरा पता है।
जिन जिनका घर पता।
ਗੱਲ ਤਾਂ ਨਿਕਲ ਆਈ ਨਾ, ਦੇਖੋ ਗੱਲ।
ਗੱਲ यही ਹੈ।
ਸਟੋਰੀ।
ਗੱਲ यही ਹੈ।
ਆ ਇਹਨਾਂ ਦੇ ਬੱਚਿਆਂ ਦੇ ਨਾਲ ਝਗੜਾ ਸੀ, ਇਹਨਾਂ ਦਾ ਘਰ ਦੇਖੋ ਹੁਣ ਤੋੜ ਕੇ ਗਏ ਜਸਟ ਅੱਧੇ ਘੰਟੇ ਪਹਿਲਾਂ, ਪੰਜਾਹ ਸੱਠ ਬੰਦੇ ਦਾਤ ਲੈ ਕੇ। ਉਹ ਮਹੱਲੇ ਵਾਲਿਆਂ ਨੂੰ ਕਹਿੰਦੇ ਜੇ ਕੋਈ ਵਿੱਚ ਆਇਆ ਅਸੀਂ ਵੜਦੇ ਹਾਂ, ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਪਤਾ ਨਹੀਂ ਸਾਨੂੰ ਹੁਣ ਇਹਨਾਂ ਨੂੰ ਪਤਾ ਜਾਂ ਇਹਨਾਂ ਦੇ ਝਗੜਾ ਇਹਨਾਂ ਦਾ ਵਾ।
संकी नाम है उसकी, उस, वही लड़का बच्चे लेके मुंडे लेके आता है ना। आगे आगे चलो, मैं बताती हूँ, इधर आओ आप, मेरा घर देखो आगे आप सर, इधर आओ।
ਆ ਜਾਓ, ਆ ਜਾਓ।
यही मेरा पहले। मेरे घर
ਆ ਦੇਖੋ।
इधर आओ। इधर आओ, मेरे घर के सत्यानाशी कर गए, इधर आओ आप, देखो घर मेरा टीवी कैसे तोड़े इन्होंने। बाजी, मेरे मशीन तोड़े, मेरे टीवी तोड़े।
ਹੋਈ?
ਗੱਲ ये हुई थी, ये तो टंग तोड़ दिया मेरा।
ਉਹ ਗੱਲ ਦੱਸੇਗੀ ਤੇ ਫੇਰ
गल ये हुई थी, लड़का के कुड़ी के बाबा था, ये, ये, एक कुड़ी उठे मुंडा बात करता है, उसके पहले वो सही की बात करता है, वहां पे लड़ाई इसी चक्कर में हुआ है और कोई मेरे ब- मेरे बच्चों का मसला कोई है ही नहीं था। हाँ हाँ मेरे दो बच्चे थे, कोई मच, उसके यार दोस्त तीनों लड़का है, मसला मेरे बच्चों कोई है ही नहीं है। निकले तो आप बोलो।
रात भर सर पुलिस ये तान
रात भर तोड़े, पंखा सामान ये तोड़ दिए, सब घर के हमें सत्यानाश मार दिए उन्होंने।
चला देने यार। बताओ तो संकी घर बताती हूँ मैं संकी का।
ਸਰ, ਸਵੇਰੇ ਵੀ ਜਾਣਕਾਰੀ ਮਿਲੀ ਸੀ ਤੇ ਹੁਣ ਵੀ ਤੁਸੀਂ ਮੌਕਾ ਦੇਖਿਆ, ਇਹ ਤੇ ਕੀ ਕਾਰਵਾਈ ਹੋਗੀ?
ਦੇਖਦੇ ਹਾਂ, ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੈ ਕਰਦੇ ਆਂਗੇ। ਅਜੇ ਆਏ ਆ ਨਾ ਕੋਈ ਜੋ ਕੰਪਲੇਂਟ ਲੈਂਦੇ ਆ।
ਸਰ, ਇੱਕ ਜਿੱਦਾਂ ਕਿ ਇਹ ਪ੍ਰਵਾਸੀ ਜਿਹੜੇ ਇਹਨਾਂ ਨੇ ਰੱਖੇ ਆ ਇਹ ਕਿਰਾਏ ਤੇ, ਇਹਨਾਂ ਦੀ ਇਹਨਾਂ ਨੂੰ ਪਤਾ ਪੁੱਛੋ ਕਿ ਇਨਫੋਰਮੇਸ਼ਨ ਦਿੱਤੀ?
ਵੈਰੀਫਾਈ ਕਰ ਰਹੇ ਆ।
ਨਹੀਂ ਜੈਸਾ ਪਿਆ ਯਾਰ, ਲੱਕੀ ਨੂੰ ਹੀ ਕਹਿੰਦੇ ਕਿ ਹੋਰ ਕਿਸੇ ਦਾ ਨਾਂ ਨਹੀਂ ਲੈ ਰਹੇ।
ਫੜ।